ਵੱਖ-ਵੱਖ ਥਾਵਾਂ ਤੇ ਸ਼ੱਕੀ ਵਿਅਕਤੀ ਦੇਖੇ ਜਾਣ ਤੋਂ ਬਾਅਦ ਪਠਾਨਕੋਟ ਦੇ ਵਿੱਚ ਪੁਲਿਸ ਅਲਰਟ ਤੇ ਚੱਲ ਰਹੀ ਹੈ ਤੇ ਕਿਸੇ ਵੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਪੁਲਿਸ ਵੱਲੋਂ ਕਰਮਚਾਰੀਆਂ ਨੂੰ ਸੁਚੇਤ ਰੱਖਣ ਦੇ ਲਈ ਇੱਕ ਮੌਕ ਡਰਿੱਲ ਵੀ ਕਰਵਾਈ ਗਈ ਹੈ। ਇੱਕ ਮਾਲ ਦੇ ਵਿੱਚ ਮੌਕ ਡਰਿੱਲ ਕਰਵਾਏ ਜਾਣ ਦੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਲ ਦੇ ਵਿੱਚ ਇੱਕ ਮੌਕ ਡਰਿੱਲ ਕੀਤੀ ਗਈ ਹੈ ਤਾਂ ਜੋ ਭਵਿੱਖ ਦੇ ਵਿੱਚ ਜੇਕਰ ਮਾਲ ਤੇ ਕਿਸੇ ਕਿਸਮ ਦੀ ਚੁਣੌਤੀ ਆਉਂਦੀ ਹੈ ਤਾਂ ਸਿਪਾਹੀ ਉਸ ਦੇ ਨਾਲ ਕਿਵੇਂ ਨਜਿੱਠਣਗੇ। ਇੱਥੇ ਮੌਜੂਦ ਸਟਾਫ ਤੇ ਲੋਕਾਂ ਨੂੰ ਵੀ ਪੁਲਿਸ ਵੱਲੋਂ ਭਰੋਸਾ ਦਿੱਤਾ ਗਿਆ ਕਿ ਪੁਲਿਸ ਉਹਨਾਂ ਦੀ ਸੁਰੱਖਿਆ ਦੇ ਲਈ ਹਮੇਸ਼ਾ ਤਾਇਨਾਤ ਹੈ ਤੇ ਕਿਸੇ ਵੀ ਤਰ੍ਹਾਂ ਘਬਰਾਉਣ ਦੀ ਲੋੜ ਨਹੀਂ ਹੈ।
ਜਿੱਥੇ ਆਪਾਂ ਮੌਕ ਡਰਿੱਲ ਕਰ ਰਹੇ ਹਾਂ ਔਰ ਅਸੀਂ ਇਸ ਚੀਜ਼ ਦੀ ਇੱਕ ਪ੍ਰੈਕਟਿਸ ਚੱਲ ਰਹੀ ਹੈ ਕਿ ਅਗਰ ਇੱਦਾਂ ਦੀ ਕੋਈ ਅਗਰ ਵਾਰਦਾਤ ਕਿਸੇ ਤਰੀਕੇ ਨਾਲ ਜਾਂ ਕੁਛ ਸਾਨੂੰ ਕੋਈ ਥ੍ਰੈਟ ਮਿਲ ਜਾਂਦੀ ਹੈ ਤਾਂ ਆਪਾਂ ਨੋਵੈਲਟੀ ਮੋਲ ਨੂੰ ਕਿਵੇਂ ਸਿਕਿਉਰ ਕਰਨਾ, ਉਸ ਸੰਬੰਧੀ ਇੱਕ ਮੌਕ ਡਰਿੱਲ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਡੀਆਂ ਦੋ ਐਸਓਜੀ ਟੀਮਾਂ ਔਰ ਇੱਕ ਕਿਊਆਰਟੀ ਔਰ ਅਸੀਂ ਪੁਲਿਸ, ਪੰਜਾਬ ਪੁਲਿਸ ਜਿਹੜੀ ਹੈ ਉਹ ਕੰਮ ਕਰ ਰਹੀ ਹੈ। ਐਸਓਜੀ ਨੂੰ ਫੁੱਲ ਹਦਾਇਤ ਦਿੱਤੀ ਗਈ ਹੈ ਕਿ ਫੁੱਲ ਇਕਵਿਪਮੈਂਟਸ, ਆਪਣੇ ਫੁੱਲ ਵੈਪਨਸ ਦੇ ਨਾਲ ਜਿਹੜੀ ਹੈ ਉਹ ਮੌਕ ਡਰਿੱਲ ਕੀਤੀ ਜਾਵੇ। ਜੋ ਜੋ ਟਾਈਮ ਇਹਨਾਂ ਨੇ ਟ੍ਰੇਨਿੰਗ ਇਹਨਾਂ ਨੂੰ ਕਰਵਾਈ ਗਈ ਸੀ, ਉਸ ਹਿਸਾਬ ਦੇ ਨਾਲ ਜਿਹੜੀ ਹੈ ਬਿਲਡਿੰਗ ਇੰਟਰਵੈਂਸ਼ਨ ਕਰਕੇ ਜਿਹੜਾ ਹੈ ਪਬਲਿਕ ਨੂੰ ਸਿਕਿਉਰ ਅਸੀਂ ਬਾਹਰ ਕੱਢਣਾ ਹੈ ਔਰ ਕਿ ਅਗਰ ਕੱਲ੍ਹ ਨੂੰ ਜੋ ਵੀ ਇੱਦਾਂ ਦੀਆਂ ਚੁਣੌਤੀਆਂ ਸਾਨੂੰ ਅਗਰ ਮਿਲਦੀਆਂ, ਉਹਨਾਂ ਨੂੰ ਕਿਵੇਂ ਕਲੀਅਰ ਕਰਨਾ, ਉਸ ਚੀਜ਼ ਦੀ ਇੱਕ ਮੌਕ ਡਰਿੱਲ ਕਰਨਾ। ਜਿਹੜੇ ਨੋਵੈਲਟੀ ਮਾਲ ਦੇ ਵਿੱਚ ਸਟਾਫ, ਜਿਹੜੇ ਰਿਟੇਲ ਸਟਾਫ ਨੇ, ਉਹਨਾਂ ਨੂੰ ਅਸੀਂ ਹਦਾਇਤ ਕੀਤੀ ਹੈ, ਉਹਨਾਂ ਨੂੰ ਸਮਝਾਇਆ ਗਿਆ ਹੈ ਕਿ ਇਸ ਜਸਟ ਅਸੀਂ ਮੌਕ ਡਰਿੱਲ ਹੀ ਕਰ ਰਹੇ ਹਾਂ ਕਿ ਇਨ ਫਿਊਚਰ ਅਗਰ ਕੋਈ ਇੱਦਾਂ ਦੀ ਕੋਈ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ ਤੇ ਪੈਨਿਕ ਹੋਣ ਦੀ ਲੋੜ ਨਹੀਂ ਹੈ। ਆਪਾਂ ਸੇਫਲੀ ਜਿਹੜਾ ਹੈ ਇਸ ਡਰਿੱਲ ਜਿਹੜੀ ਅਸੀਂ ਕਰ ਰਹੇ ਹਾਂ ਔਰ ਇਹ ਡਰਿੱਲ ਨੂੰ ਫਿਊਚਰ ਨੂੰ ਧਿਆਨ ਰੱਖ ਕੇ ਕਰ ਰਹੇ ਹਾਂ ਕਿ ਅਗਰ ਇੱਦਾਂ ਦੀ ਕੋਈ ਨੌਬਤ ਆਉਂਦੀ ਹੈ ਤਾਂ ਆਪਾਂ ਉਹਨੂੰ ਸੇਫਲੀ ਕਿਵੇਂ ਬਾਹਰ ਕੱਢਾਂਗੇ। ਔਰ ਅਸੀਂ ਉਹਨਾਂ ਨੂੰ ਕਿਹਾ ਹੈ ਕਿ ਤੁਹਾਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਸਿਰਫ ਇੱਕ ਹੀ ਮੌਕ ਡਰਿੱਲ ਹੀ ਹੈਗੀ ਹੈ। ਪਬਲਿਕ ਲਈ ਵੀ ਸੇਮ ਹੀ ਹੈ ਕਿ ਅਸੀਂ ਜਿੰਨੀ ਕੁ ਪਬਲਿਕ ਅੰਦਰ ਹੈਗੀ ਨੇ, ਜਿੰਨਾ ਕਿ ਕਸਟਮਰਸ ਆਏ ਹੋਏ ਨੇ ਇਹਨਾਂ ਦੇ, ਆਪਾਂ ਉਹਨਾਂ ਨੂੰ ਵੀ ਨਾਲ ਹੀ ਬਰੀਫ ਕੀਤਾ ਔਰ ਉਹਨੂੰ ਦੱਸਿਆ ਹੈ ਕਿ ਤੁਸੀਂ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਸਿਰਫ ਇੱਕ ਇੱਕ ਮੌਕ ਡਰਿੱਲ ਹੈਗੀ ਹੈ ਔਰ ਮਤਲਬ ਆਉਣ ਵਾਲੀ ਜਿਹੜੀ ਅੱਗੇ ਕੋਈ ਚੁਣੌਤੀ ਇੱਦਾਂ ਦੀ ਸਾਡੇ ਆਉਂਦੀ ਹੈ ਤੇ ਆਪਾਂ ਨੂੰ ਕਿਵੇਂ ਸਾਹਮਣਾ ਕਰਨਾ, ਉਸ ਚੀਜ਼ ਦੀ ਸਿਰਫ ਆਪਾਂ ਇੱਕ ਮੌਕ ਡਰਿੱਲ ਕਰ ਰਹੇ ਹਾਂ।
Jagbani ਟੀਵੀ ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।